ਸਾਡੇ ਰਸਤੇ ਜਾਂਦੇ ਨਰਕਾਂ। ਉਹ ਕੀ ਗੱਲ ਤਾਇਆ, ਤੂੰ ਸੋਚਾਂ 'ਚ ਪਿਆ?
ਉਹ ਸੋਚਾਂ 'ਚ ਕਾਹਦਾ ਯਾਰ, ਮੇਰੀ 30 31 ਤਰੀਕ ਦੀ ਫਲਾਈਟ ਆ।
ਅੱਛਾ।
ਕਹਿੰਦੇ 30 31 ਤਰੀਕ ਦਾ ਮੀਂਹ ਬਹੁਤ ਆ, ਆਵਾਜਾਈ ਬੰਦ ਆ, ਆਖੇ ਘਰੋਂ ਬਾਹਰ ਨਾ ਨਿਕਲਿਓ, ਤੂਫਾਨ ਵੀ ਆ ਸਕਦਾ ਹੈ।
ਅੱਛਾ, ਚੱਲ ਚੰਗਾ ਤਾਂ ਫਿਰ ਮੈਂ ਬਾਅਦ ਚ ਮਿਲਦਾ, ਠੀਕ ਆ?
ਠੀਕ ਆ, ਠੀਕ ਆ।
ਉਹ ਭਗਵਾਨੇ, 30 31 ਤਰੀਕ ਨੂੰ ਭਾਰੀ ਮੀਂਹ ਹੋਣਾ ਵਾ, ਜੇ ਕਿਤੇ ਜਾਣਾ ਤਾਂ ਹੁਣੇ ਜਾਇਆ, ਬਾਅਦ ਚ ਮਹਾ ਗੱਡੀਆਂ ਗੁੱਡੀਆਂ ਬੰਦ ਆ। ਉਹ ਕੀ ਹੋ ਗਿਆ ਭਗਵਾਨ ਨੇ, ਕੀ ਹੋ ਗਿਆ, ਕਾਹਤੋਂ ਕੁੱਟੀ ਜਾਂਦੀ ਆ?
ਹਰਾਮ ਦੇ, ਫਰਵਰੀ ਦੇ ਮਹੀਨੇ ਕਿਹੜੀ 30 31 ਤਰੀਕ ਹੁੰਦੀ ਆ?
ਓਏ ਤਾਏ ਨੇ ਕੁੱਟਾਤਾ, ਓਏ ਓਏ। ਓ ਬੱਸ, ਓ ਬੱਸ, ਖੜ ਜਾ, ਦੱਸ ਕੋ ਮੈਂ ਤਾਏ ਨੂੰ। ਆਏ ਓਏ। ਆਏ ਓਏ।
ਉਹ ਕੀ ਹੋ ਗਿਆ?
ਓ ਤਾਇਆ ਖੜ ਜਾ, ਦੱਸਦਾ ਵਾਂ। ਇਹ ਜਿਹੜੀ ਕੱਲ ਤੂੰ ਮੈਨੂੰ ਗੱਲ ਕਹੀ ਸੀ ਨਾ, ਉਹਦਾ ਨਤੀਜਾ ਇਹ। ਪਤਾ, ਜਦੋਂ ਤੂੰ ਮੈਨੂੰ ਕੱਲ ਕਹੀ ਸੀ ਨਾ ਵੀ 30 31 ਤਰੀਕ ਨੂੰ ਫਲਾਈਟਾਂ ਬੰਦ ਆ, ਮੇਰੀ ਘਰ ਵਾਲੀ ਨੇ ਮੈਨੂੰ ਕੁੱਟਿਆ ਬਹੁਤ।
ਅੱਛਾ, ਤੇ ਫਿਰ ਮੇਰਾ ਵੀ ਵੀਜ਼ਾ ਕਿਹੜਾ ਲੱਗਿਆ 30 31 ਤਰੀਕ ਦਾ?
ਹੈਂ?
ਮੈਂ ਤਾਂ ਮਜ਼ਾਕ ਕਰਦਾ ਸੀਗਾ।
ਓ ਤਾਇਆ, ਤੂੰ ਮੇਰੇ ਜੁੱਤੀਆਂ ਪਵਾਤੀਆਂ, ਮੇਰੀ ਢੂਈ ਤੋੜਤੀ ਉਹਨੇ।
ਉਹ ਮੈਂ ਤੈਨੂੰ ਕਦੋਂ ਕਿਹਾ ਸੀਗਾ ਵੀ ਘਰੇ ਜਾ ਕੇ ਦੱਸ?
ਆਏ ਓ ਤਾਇਆ, ਪਹਿਲਾਂ ਦੱਸਦਾ।